ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਮਹੋਰੀ, ਮਨਾਉ ਮਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਜਿਤੁ ਪੁਰਸ਼ਾਰਥ ਕਰੋਗੇ ਅਬ ਮਾਰਨ ਕੋ, ਤਿਤੁ ਰਾਜ ਭੋਗੋਗੇ ਜਨਮ ਨਿਜ ਧਾਰ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਆਪਾਂ ਉਹਨਾਂ ਮਹਾਨ ਯੋਧਿਆਂ ਦੀ ਗਾਥਾ ਸਰਵਣ ਕਰ ਰਹੇ ਹਾਂ, ਜਿਨ੍ਹਾਂ ਨੇ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਮਿਲ ਕੇ ਆਪਣੇ ਤਨ ਕੌਮ ਤੋਂ ਨਿਛਾਵਰ ਕੀਤੇ ਗੁਰੂ ਹੁਕਮ ਵਿੱਚ। ਸਤਿਗੁਰੂ ਮਿਹਰ ਕਰਨ, ਇਕਾਗਰਤਾ ਦੀ ਦਾਤ ਸਾਨੂੰ ਪ੍ਰਾਪਤ ਹੋਵੇ। ਸਾਰੇ ਆਖੋ ਜੀ ਸਤਿਨਾਮ ਵਾਹਿਗੁਰੂ ਸਾਹਿਬ ਜੀ, ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਾਹਿਬ ਸਿੱਖਿਆ ਦੇ ਰਹੇ ਨੇ ਵੀ ਤੁਹਾਨੂੰ ਕਿਹਾ ਸੀ ਕੁਝ ਸਮਾਂ ਰੁਕ ਜਾਓ, ਉਦੋਂ ਗੱਲ ਮੰਨ ਲੈਂਦੇ ਤੇ ਦੁਨੀਆ ਦੇ ਸਦੀਵੀ ਸੁੱਖ ਪ੍ਰਾਪਤ ਹੋਣੇ ਸਨ। ਹੁਣ ਮੁਸ਼ੱਕਤ ਕਰਨੀ ਪਏਗੀ, ਹੁਣ ਸਮੇਂ ਦੇ ਹਾਕਮ ਨੂੰ ਤਰੀਕੇ ਨਾਲ ਦੰਡ ਦੇਣਾ ਪਏਗਾ। ਸ਼ਬਦ ਇਤਿਹਾਸਕਾਰਾਂ ਨੇ ਇੱਥੇ ਬਦਲਾ ਵਰਤ ਲਿਆ, ਪਰ ਬਦਲਾ ਸ਼ਬਦ ਗੁਰੂ ਸਾਹਿਬ ਨਹੀਂ ਸੀ ਵਰਤਦੇ। ਬਦਲਾ ਲੈਣਾ ਉਹਨਾਂ ਦਾ ਸੁਭਾਅ ਨਹੀਂ ਸੀ। ਹਾਂ, ਕਹਿ ਰਹੇ ਨੇ ਸਜ਼ਾ ਦਿਓ ਇਹਨਾਂ ਜਿਹੜੀਆਂ ਝੂਠੀਆਂ ਕਸਮਾਂ ਖਾਧੀਆਂ ਨੇ, ਇਹਨਾਂ ਨੂੰ ਸਦਾ ਦੀ ਨੀਂਦ ਸਵਾ ਦਿਓ। ਜਿੰਨਿਆਂ ਨੂੰ ਸਵਾਓਗੇ ਓਨਾ ਤੁਹਾਨੂੰ ਲਾਭ ਹੋਵੇਗਾ। ਅੱਜ ਮੇਰੇ ਵੱਲੋਂ ਖੁੱਲ੍ਹ ਹੈ, ਕਿਸੇ ਨੂੰ ਨਹੀਂ ਬਖਸ਼ਣਾ ਜਿਹੜਾ ਸਾਹਮਣੇ ਆਏ। ਤਾਂ ਨਿਹੰਗ ਸਿੰਘ ਪੜ੍ਹਦੇ ਨੇ, ਉਹ ਅਰਦਾਸ ਵਿੱਚ ਵੀ ਪੜ੍ਹਦੇ ਹਨ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਹਾਂ, ਜਿਹੜਾ ਹੱਥ ਖੜ੍ਹੇ ਕਰਦੇ, ਲੜਨ ਤੋਂ ਨਾ ਕਰਦੇ, ਉਹਨੂੰ ਨਹੀਂ ਮਾਰਨਾ। ਇੱਕ ਜਿਹਦੇ ਕੋਲ ਸ਼ਸਤਰ ਨਾ ਹੋਣ, ਉਹਦੇ ਤੇ ਵੀ ਹਮਲਾ ਨਹੀਂ ਕਰਨਾ।
ਸਿੰਘਾਂ ਨੇ ਤਵੱਜੋ ਦੇ ਕੇ ਸੁਣਿਆ। ਸਤਿਗੁਰੂ ਕਹਿਣ ਲੱਗੇ, ਪਾਪੀ ਹਨ, ਨੀਚ ਨੇ, ਝੂਠੇ ਨੇ, ਦਗਾਬਾਜ਼ ਹਨ। ਇਹਨਾਂ ਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ ਨੇ ਦਗਾ ਕਰਨ ਕਰਕੇ। ਹਾਂ, ਜੋ ਮੈਂ ਕਹਿੰਦਾ ਉਹ ਤੁਸੀਂ ਕਰਨਾ ਹੈ। ਇਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਸਿੰਘਾਂ ਨੂੰ ਸਤਿਗੁਰੂ ਸਿੱਖਿਆ ਦੇ ਰਹੇ ਹਨ। ਜਿਤੁ ਪੁਰਸ਼ਾਰਥ ਕਰੋਗੇ ਅਬ ਮਾਰਨ ਕੋ, ਤਿਤੁ ਰਾਜ ਭੋਗੋਗੇ ਜਨਮ ਨਿਜ ਧਾਰ ਕੈ।
ਜਿੰਨਾ, ਸਤਿਗੁਰੂ ਕਹਿਣ ਲੱਗੇ, ਹੁਣ ਮੁਸ਼ੱਕਤ ਕਰੋਗੇ, ਜਿੰਨਿਆਂ ਨੂੰ ਮੈਦਾਨੇ ਜੰਗ ਵਿੱਚ ਮੌਤ ਸਦਾ ਦੀ ਨੀਂਦ ਸਵਾਓਗੇ, ਜਿੰਨਾ ਵੱਧ ਚੜ੍ਹ ਕੇ ਜੰਗ ਲੜੋਗੇ, ਓਨਾ ਹੀ। ਹੁਣ ਵੇਖੋ, ਇੱਥੇ ਸਤਿਗੁਰੂ ਜੰਗ ਦੇ ਵਿੱਚ ਤੋਰਨ ਤੋਂ ਪਹਿਲੋਂ ਕਹਿੰਦੇ ਨੇ ਵੀ ਤੁਸੀਂ ਬਚ ਕੇ ਨਹੀਂ ਆਉਣਾ। ਕਹਿਣ ਲੱਗੇ, ਅਗਲਾ ਜਨਮ ਮਿਲੇਗਾ ਤੇ ਰਾਜੇ ਬਣੋਗੇ। ਕਈ ਵਾਰੀ ਸਾਡਾ ਸੁਭਾਅ ਹੁੰਦਾ ਕੋਈ ਰਾਜ ਭਾਗ ਦੀ ਖਿੱਚ ਲਈ ਯਤਨ ਕਰੇ। ਕਈਆਂ ਨੇ ਤੇ ਆਖਿਆ ਵੀ ਖਾਲਸਾ ਰਾਜ ਦੀ ਜ਼ਰੂਰਤ ਹੀ ਨਹੀਂ, ਕੀ ਲੋੜ ਹੈ ਰਾਜ ਤੇ, ਆਪਾਂ ਕਰ ਰਹੇ ਹਾਂ, ਬੜਾ ਸੋਹਣਾ ਰਾਜ ਆਪਾਂ ਕਰ ਰਹੇ ਹਾਂ। ਸਮੁੱਚੀ ਦੁਨੀਆ ਦਾ ਅੰਨਦਾਤਾ, ਜਿੰਨਾ ਅਨਾਜ ਦਾ ਭੰਡਾਰ ਸਾਡੇ ਕੋਲ ਸੀ ਨਾ, ਹੌਲੀ ਹੌਲੀ ਖੋਹ ਲਿਆ ਗਿਆ ਜੀ। ਦੂਜੇ ਸੂਬਿਆਂ ਵਿੱਚ ਫਸਲ ਹੁੰਦੀ ਨਹੀਂ ਸੀ, ਉੱਥੇ ਇੰਨੀਆਂ ਸਹੂਲਤਾਂ ਦਿੱਤੀਆਂ ਵੀ ਉਹਨਾਂ ਦੀ ਫਸਲ ਦੀ ਤਾਦਾਦ ਵੱਧ ਰਹੀ, ਸਾਡੀ ਘਟ ਰਹੀ ਹੈ। ਜਗਜੀਤ ਸਿੰਘ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਉਹਨਾਂ ਤੇ ਵੀ ਲੋਕੀ ਤੁਹਮਤਾਂ ਲਾ ਰਹੇ ਨੇ, ਉਹ ਦੰਭ ਕਰ ਰਹੇ ਹਨ, ਉਹ ਕਰ ਰਹੇ ਨੇ, ਆਹ ਕਰ ਰਹੇ। ਬੈਠਾ ਤੇ ਹੈ ਨਾ, ਕਿਸੇ ਨੇ ਸਿਰ ਤੇ ਕੀਤਾ ਹੈ। ਆਪਣੀ ਕੌਮ ਨੂੰ ਸੇਧ ਨਹੀਂ ਕੋਈ ਆਗੂ ਦਿੰਦਾ, ਤੇ ਇਹ ਕਿਸਾਨਾਂ ਦੀ ਸੇਧ ਲਈ ਉੱਠੇ ਨੇ ਤੇ ਬੜੀ ਵਧੀਆ ਗੱਲ ਸੀ। ਪਰ ਸਮੇਂ ਦਾ ਹਾਕਮ ਬਾਬਰ ਨਾਲੋਂ ਵੀ ਭੈੜਾ ਹੈ, ਔਰੰਗਜ਼ੇਬ ਨਾਲੋਂ ਵੀ ਭੈੜਾ ਹੈ। ਇਹ ਮਨੋਂ ਹੁਕਮ ਕਰਦਾ ਹੈ ਕਿ ਕੋਈ ਨਹੀਂ ਰਹਿਣਾ ਚਾਹੀਦਾ ਸਿੱਖ। ਇਹ ਬਿਨਾਂ ਹੁਕਮ ਤੋਂ ਆਪਣੇ ਏਲਚੀ ਵਾੜ ਕੇ ਸਾਨੂੰ ਮਾਰਨਾ ਚਾਹੁੰਦਾ ਹੈ। ਸਾਡੇ ਸਿੱਖਾਂ ਨੂੰ ਖਰੀਦ ਕੇ, ਆਪਣੇ ਨਾਲ ਜੋੜ ਕੇ, ਸਿੱਖਾਂ ਤੋਂ ਸਿੱਖ ਮਰਵਾ ਕੇ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਬੜਾ ਸੁਚੇਤ ਹੋਣਾ ਪਏਗਾ ਸਿੱਖ ਜਗਤ ਨੂੰ। ਸਾਡੀ ਆਪਣੀ ਸਰਕਾਰ ਹੋਵੇ ਤੇ ਸਰਕਾਰੀ ਆਗੂ ਮਹੀਨੇ ਤੋਂ ਬਾਅਦ ਕੋਈ ਵਿਅਕਤੀ ਭੁੱਖ ਹੜਤਾਲ ਤੇ ਬਹਿੰਦਾ ਹੈ, ਉਹਦਾ ਪਤਾ ਲੈਣ ਵੀ ਨਾ ਆਉਣ, ਪੁੱਛਣ ਵੀ ਨਾ ਵੀ ਕਿਉਂ ਬੈਠੇ ਹੋ। ਇਹੀ ਕਾਰਨ ਹੈ ਵੀ ਸਿੱਖ ਮੰਗ ਕਰਦਾ ਵੀ ਸਾਨੂੰ ਇੱਕ ਵੱਖਰਾ ਸੂਬਾ, ਵੱਖਰਾ ਰਾਜ ਚਾਹੀਦਾ ਹੈ।
ਪਰ ਇੱਕ ਇੱਕ ਸਿੱਖ ਤੋਂ ਭੈ ਕਰਦੇ ਨੇ ਤੇ ਰਾਜ ਸਾਨੂੰ ਕਿਵੇਂ ਦੇਣਗੇ? ਇਹ ਤੇ ਸਤਿਗੁਰਾਂ ਆਖਿਆ ਸੀ, ਮੰਗ ਕੇ ਨਹੀਂ ਲੈਣਾ ਕਿਸੇ ਤੋਂ, ਆਪੇ ਬਣ ਜਾਣਾ ਤੁਹਾਡਾ। ਬਸ ਲੱਗੇ ਰਹੋ, ਡਟੇ ਰਹੋ। ਛੇਵੇਂ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਤੇ ਪਹਿਲਾ ਹੁਕਮਨਾਮਾ ਜਾਰੀ ਕੀਤਾ ਨਾ ਸਿੱਖਾਂ ਲਈ, ਇੱਕ ਸੀ ਵੀ ਘੋੜੇ ਤੇ ਸ਼ਸਤਰ ਤੇ ਪੁੱਤਰ ਜਵਾਨੀਆਂ ਦਾਨ ਕਰੋ, ਦੂਜਾ ਸੀ ਰਾਗੀਆਂ ਢਾਡੀਆਂ ਨੂੰ ਵੀ ਇਹੋ ਜਿਹੀਆਂ ਸੁਰਾਂ ਨਾਲ ਰਾਗੀਆਂ ਨੂੰ ਆਖਿਆ ਰਾਗ ਗਾਓ, ਇਹ ਸਿੱਖ ਸੁਚੇਤ ਹੋ ਜਾਣ। ਢਾਡੀਆਂ ਨੂੰ ਆਖਿਆ ਇਹੋ ਜਿਹੀ ਢੱਡ ਵਜਾਓ। ਸਰੰਗੀ ਵਾਲੇ ਨੂੰ ਆਖਿਆ ਇਹੋ ਜਿਹਾ ਰਾਗ ਛੇੜ ਸਰੰਗੀ ਤੇ, ਇਸ ਤਾਰ ਤੇ, ਕਿ ਮੇਰੇ ਸਿੱਖਾਂ ਦਾ ਖੂਨ ਉਬਾਲੇ ਖਾਣ ਲੱਗ ਪਏ। ਅੱਜ ਆਪਾਂ ਕਦੀ ਢਾਡੀ ਦਰਬਾਰ ਕਰਾਇਆ ਨਹੀਂ, ਕੋਈ ਸ੍ਰੀ ਸੱਦੇ ਨਹੀਂ, ਬਸ ਇੱਕੋ ਹੀ ਰਹਿ ਗਿਆ ਸਾਡੇ ਕੋਲ। ਕੋਈ ਰਾਗੀ ਸੱਦ ਲਏ, ਕੋਈ ਲੋਕਲ ਸੱਦ ਲੈਂਦੇ ਨੇ, ਕੁਝ ਬਹੁਤ ਧੰਨ ਦੇ ਕੇ ਸੱਦ ਲੈਂਦੇ ਨੇ। ਫਿਰ ਤਵਾ ਵੀ ਲਾਤਾ ਵੀ ਭੇਟਾ ਬੜੀ ਮੰਗਦੇ ਨੇ, ਉਹਨਾਂ ਨਾਲ ਸਿੰਘ ਨੇ ਭੇਟਾ ਤੇ ਉਹ ਲੈਣਗੇ। ਤੁਹਾਡੀ ਦਿੱਤੀ ਭੇਟਾ ਤੋਂ ਉਹਨਾਂ ਦਾ ਗੁਜ਼ਰਾਨ ਚੱਲਣਾ। ਉਂਝ ਆਪਾਂ ਦਿੰਦੇ ਹੀ ਨਹੀਂ ਮੰਗਣ ਤੋਂ ਬਿਨਾਂ। 100-200 ਬੰਦਾ ਇਕੱਤਰ ਹੋ ਜਾਂਦਾ ਪ੍ਰੋਗਰਾਮ 'ਚ, ਰਾਗੀ ਸਿੰਘਾਂ ਨੂੰ ਕੋਈ 10 ਰੁਪਈਏ ਨਹੀਂ ਰੱਖਦਾ। ਇਹ ਸਾਡੀ ਤਰਾਸਦੀ ਹੈ ਵੀ ਸਾਡੇ, ਹਾਂ, ਜਿੱਥੇ ਬਹੁਤ ਮਾਇਆ ਉੱਥੇ ਅਸੀਂ ਰੱਖਦੇ ਹਾਂ ਇਤਿਹਾਸਕ ਸਥਾਨਾਂ 'ਤੇ। ਲੋਕਲ ਨੂੰ ਅਗਲਾ ਟੇਕਦਾ ਨਹੀਂ ਮੱਥਾ ਵੀ ਠੀਕ ਹੈ, ਇਹ ਆਏ ਨੇ, ਇਹਨਾਂ ਦੀ ਡਿਊਟੀ ਕਰਕੇ ਚਲੇ ਜਾਣਗੇ। ਨਹੀਂ, 2-2, 4-4, 5-5 ਹਜ਼ਾਰ ਤਨਖਾਹਾਂ ਤਾਂ ਦਿੱਤੀਆਂ ਜਾਂਦੀਆਂ ਨੇ ਵੀ ਸੰਗਤ ਦੀ ਸੇਵਾ ਦੇ ਨਾਲ ਇਹਨਾਂ ਦਾ ਗੁਜ਼ਾਰਾ ਚੱਲਣਾ ਹੈ, ਨਹੀਂ ਤੇ 5000 ਨਾਲ ਮਹੀਨਾ ਨਹੀਂ ਨਿਕਲਦਾ ਕਿਸੇ ਦਾ ਵੀ। ਸਤਿਗੁਰਾਂ ਨੇ ਵਿਸ਼ੇਸ਼ ਹੁਕਮ ਕੀਤੇ ਸਨ ਵੀ ਇਹਨਾਂ ਹੁਕਮਾਂ ਦੇ ਤਹਿਤ ਗੁਰੂ ਸਾਹਿਬਾਂ ਦੇ ਇੱਕ ਸੱਦੇ ਤੇ ਇੰਨੇ ਘੋੜੇ, ਇੰਨੇ ਸ਼ਸਤਰ ਇਕੱਤਰ ਹੋ ਗਏ ਸਨ ਛੇਵੇਂ ਜਾਮੇ 'ਚ ਵੀ ਚਾਰ ਜੰਗਾਂ 'ਚ ਸਤਿਗੁਰਾਂ ਜਿੱਤ ਪ੍ਰਾਪਤ ਕੀਤੀ। 10ਵੇਂ ਜਾਮੇ 'ਚ ਸਤਿਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਨਾਮ ਰੱਖ ਕੇ ਸਿੱਖ ਕੌਮ ਨੂੰ ਸੰਭਾਲਦੇ ਨੇ ਤੇ 14 ਜੰਗਾਂ ਨੇ, 14 'ਚ ਹੀ ਜਿੱਤ ਹੈ। ਖਾਲਸਾ ਤਿਆਰ ਬਰ ਤਿਆਰ ਹੋਵੇ ਤੇ ਜਿੱਤ ਹੋਵੇਗੀ। ਸਤਿਗੁਰੂ ਹੌਸਲਾ ਦੇ ਰਹੇ ਨੇ ਵੀ ਜਿਹੜੀ ਭੁੱਲ ਕਰ ਗਏ ਉਸ ਭੁੱਲ ਨੂੰ ਬਖਸ਼ਾਉਣ ਵਾਸਤੇ ਇੱਕੋ ਹੀ ਤਰੀਕਾ ਹੈ, ਇੰਨਾ ਜੰਮ ਕੇ ਯੁੱਧ ਮਚਾਓ ਵੀ ਸਮੇਂ ਦਾ ਹਾਕਮ ਕੰਬ ਉੱਠੇ। ਜਿੰਨੇ ਮਾਰੋਗੇ, ਜਿੰਨਾ ਯਤਨ ਕਰੋਗੇ, ਜਿੰਨੇ ਖਤਮ ਕਰੋਗੇ, ਓਨਾ ਜ਼ਿਆਦਾ ਰਾਜ ਭੋਗੋਗੇ ਦੁਬਾਰੇ ਜਨਮ ਲੈ ਕੇ। ਇੱਥੇ ਪ੍ਰਤੀਕ ਹੈ ਵੀ ਸਤਿਗੁਰ ਆਖਿਆ ਤੁਹਾਡੇ ਸਿੰਘਾਂ ਦਾ ਦੁਬਾਰੇ ਜਨਮ ਹੋਣਾ ਹੈ, ਫਿਰ ਰਾਜ ਭਾਗ ਤੁਹਾਨੂੰ ਮਿਲਣਾ ਤੇ ਸਮਾਂ ਆਏਗਾ, ਮਿਲੇਗਾ, ਆਪੇ ਮਿਲ ਜਾਣਾ।
ਸਾਡਾ ਯਤਨ ਇੱਕੋ ਹੀ ਹੈ ਵੀ ਵੱਧ ਤੋਂ ਵੱਧ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਬਣ ਜਾਈਏ, ਅੰਮ੍ਰਿਤ ਛਕ ਕੇ ਸਿੰਘ ਸਜੀਏ। ਹੁਣ ਸਤਿਗੁਰੂ ਯੁੱਧ ਨੀਤੀ ਕੀ ਅਪਣਾਉਂਦੇ ਹਨ, ਅੱਗੇ ਉਹਦਾ ਜ਼ਿਕਰ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ। ਕਹਿਣ ਲੱਗੇ, ਜਿੱਥੇ ਰਾਜ ਭੋਗੋਗੇ ਉੱਥੇ ਮੈਂ ਸਦਾ ਤੁਹਾਡੇ ਅੰਗ ਸੰਗ ਰਵਾਂਗਾ। ਜਿਹੜਾ ਚੰਗੀ ਤਰ੍ਹਾਂ ਲੜੇਗਾ, ਮੈਦਾਨੇ ਜੰਗ 'ਚ ਵੱਧ ਲੋਕਾਂ ਦੀ ਮੌਤ ਕਰੇਗਾ, ਵੱਧ ਵੈਰੀਆਂ ਨੂੰ ਮਾਰੇਗਾ, ਉਹਦੇ ਤੇ ਮੇਰੀ ਕਿਰਪਾ ਹੋਵੇਗੀ। ਕਾਮਨਾ ਕੋ ਪੂਰਹਿ ਕੋ ਮਿਲੋਗੇ ਜ਼ਰੂਰ ਮੋਹਿ, ਰਾਖੂੰ ਹਜ਼ੂਰ ਜ਼ੋਰ ਬਿਧ ਨਿਵਾਰ ਕੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਸਵੇਂ ਸਰੂਪ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਖਿਆ ਵੀ ਇੱਕ ਤੇ ਤੁਹਾਡੀ ਕਾਮਨਾ ਪੂਰੀ ਹੋਈ, ਕਾਮਨਾ ਕੋ ਪੂਰ ਹੋਏ ਮਿਲੋਗੇ ਜ਼ਰੂਰ ਮੋਹਿ, ਇੱਕ ਸਾਡਾ ਤੇ ਤੁਹਾਡਾ ਮਿਲਾਪ ਹੋਵੇਗਾ। ਰਾਖੇ ਹੋ ਹਜ਼ੂਰ ਜ਼ੋਰ ਬਿਧ ਨਿਵਾਰ ਕੈ। ਸਾਹਿਬ ਆਖਿਆ, ਬ੍ਰਹਮਾ ਦੀ ਰੇਖਾ ਨੂੰ ਵੀ ਮੇਟ ਕੇ, ਭਾਵ ਕਿ ਜਿਹੜੀਆਂ ਲਕੀਰਾਂ ਦੇ ਨੇ ਲਿਖੀਆਂ ਨੇ ਤੁਹਾਡੇ ਮਸਤਕ, ਮੈਂ ਉਹਨੂੰ ਮਿਟਾ ਦਿਆਂਗਾ, ਤੁਸੀਂ ਮੈਨੂੰ ਜ਼ਰੂਰ ਮਿਲੋਗੇ। ਅੱਜ ਨਹੀਂ, ਜਦੋਂ ਮੈਂ ਆਵਾਂਗਾ ਤੁਹਾਡਾ ਤੇ ਮੇਰਾ ਮਿਲਾਪ ਇੱਥੇ ਹੈ ਤੇ ਉਸ ਮਾਲਕ ਦੇ ਘਰ ਵਿੱਚ ਵੀ ਆਪਾਂ ਇਕੱਠੇ ਹੋਵਾਂਗੇ। ਯੁੱਧ ਕੇ ਸਮਾਨ ਤਪ ਜਗ ਕੋ ਵਿਧਾਨ ਨਹਿ, ਏਕ ਘਟੀ ਵਿੱਚ ਦੋਨੋਂ ਲੋਕ ਲੈ ਸੁਧਾਰ ਕੈ। ਸਤਿਗੁਰ ਆਖਿਆ, ਤਪੱਸਿਆ ਤੇ ਜੱਗ ਦੇ ਵਿਧਾਨ ਦੀ ਯੁੱਧ ਨਾਲ ਸਮਤਾ ਨਹੀਂ ਹੈ। ਯੁੱਧ ਨਾਲ ਇੱਕ ਘੜੀ ਵਿੱਚ ਦੋਵੇਂ ਲੋਕ ਸੁਧਰ ਲਈਦੇ ਹਨ। ਧਰਮ ਤੇ ਸ਼ਾਸਤਰ ਜੋ ਕਰਮ ਕਰਨ ਯੋਗ ਕਹੇ ਹਨ, ਇਹ ਦੋਵੇਂ ਇੱਕ ਧਰਮ ਹੈ। ਧਰਮ ਤੇ ਬੜੀ ਮੁਸ਼ੱਕਤ ਸਾਹਿਬਾਂ ਆਖਿਆ ਕਰਨੀ ਪੈਂਦੀ। ਕਹਿਣ ਲੱਗੇ, ਜਿਹੜਾ ਮਾਲਕ ਤੋਂ ਸਮਰਪਿਤ ਹੋ ਕੇ ਆਪਣੇ ਜੀਵਨ ਨੂੰ ਗੁਰੂ ਦੇ ਉੱਤੋਂ ਨਿਛਾਵਰ ਕਰਕੇ ਸ਼ਹੀਦੀ ਪ੍ਰਾਪਤ ਕਰ ਜੇ, ਉਹ ਭਾਵੇਂ ਇੱਕ ਘੜੀ ਜੰਗ ਲੜੇ, ਉਹਨੂੰ ਤਪ ਕਰਨ ਦੀ ਲੋੜ ਨਹੀਂ। ਇਸ ਕਰਕੇ ਤੁਸੀਂ ਇਸ ਢੰਗ ਨਾਲ ਲੜਨਾ ਹੈ। ਕਈਆਂ ਨੇ ਆਖਿਆ ਜੀ ਪੰਜ ਪੰਜ ਜਥੇ ਦਿੱਤੇ, ਇੱਥੇ ਅੱਠ ਅੱਠ ਦੇ ਜਥਿਆਂ ਦਾ ਜ਼ਿਕਰ ਹੈ। ਭਾਈ ਸੰਤੋਖ ਸਿੰਘ ਵੱਲੋਂ ਅੱਗੇ ਜ਼ਿਕਰ ਕਰਦੇ ਨੇ, ਆਠ ਆਠ ਸਿੰਘ ਏਕ ਏਕ ਬਾਹੀ ਦੀਨੀ ਤਿਨੈ, ਤਿਸ ਦੋਇ ਸਿੰਘ ਗਹਿ ਅਦੁੱਧ ਪਏ ਸਾਵਧਾਨ। ਅੱਠਾਂ ਅੱਠਾਂ ਸਿੰਘਾਂ ਨੂੰ ਸਤਿਗੁਰਾਂ ਨੇ ਵੱਖਰੇ ਵੱਖਰੇ ਜਥੇਦਾਰ ਥਾਪ ਕੇ ਉਹਨਾਂ ਦੇ ਜਥੇ ਬਣਾ ਦਿੱਤੇ। ਇਸ ਤਰ੍ਹਾਂ ਪਹਿਲੋਂ ਵੰਡ ਕਰ ਲੈਂਦੇ, ਤਰਤੀਬ ਸਾਰੀ ਦੇ ਦਿੱਤੀ ਵੀ ਕਿਵੇਂ ਕਿਹੜੇ ਵੇਲੇ ਕਿਹਨੇ ਜਾਣਾ ਹੈ। ਜਦੋਂ ਪਹਿਲਾ ਜਥਾ ਸ਼ਹੀਦੀਆਂ ਪ੍ਰਾਪਤ ਕਰ ਜਾਏਗਾ, ਫਿਰ ਦੂਜੇ ਨੇ ਕਿਵੇਂ ਜਾਣਾ ਹੈ। ਉਹਨਾਂ ਸਿੰਘਾਂ ਦੇ ਜਥੇ ਬਣਾ ਰਹੇ ਹਨ। ਕੋਠਾ ਸਿੰਘ ਏਕ ਮਦਨ ਸਿੰਘ ਦੋਨੋਂ ਕੋ ਦੀਨ ਪੌਰ ਗਾਢੇ ਰਹੋ ਕੀਜੈ ਰਿਪ ਹੇਰ ਹਨ।
ਭਾਈ ਕੋਠਾ ਸਿੰਘ ਜੀ ਅਤੇ ਮਦਨ ਸਿੰਘ ਜੀ ਨੂੰ। ਦੋ ਦਰਵਾਜ਼ੇ ਸਨ ਗੜ੍ਹੀ ਦੇ, ਉਹਨਾਂ ਦੋਵਾਂ ਦਰਵਾਜ਼ਿਆਂ ਤੇ ਇਹ ਪਹਿਰੇਦਾਰ ਬਣ ਕੇ ਖਲੋਂਦੇ ਨੇ। ਇਤਿਹਾਸ ਕਹਿੰਦਾ ਇੱਕ ਦਰਵਾਜ਼ੇ ਤੇ ਦੋਵਾਂ ਦਾ ਪਹਿਰਾ ਦਿੱਤਾ ਤੇ ਨਾਲ ਇਹ ਗੱਲ ਆਖੀ ਵੀ ਜੇ ਤੁਹਾਨੂੰ ਬਾਹਰੋਂ ਲੱਗੇ ਵੀ ਦੁਸ਼ਮਣ ਦਰਵਾਜ਼ੇ ਤੇ ਆ ਗਿਆ, ਤਰੀਕੇ ਦੇ ਨਾਲ ਪਹਿਲੋਂ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰਨਾ ਹੈ। ਗੁਲਕਾ ਬਰੂਦ ਨਹਿ ਛਾਡੀਏ ਤੁਫੰਗ ਬੀਚ, ਤੋੜਾ ਦੇਹੋ ਭਾਂਡ ਢਾਂਬ, ਤੋੜਾ ਦੇਹੋ ਢਾਂਬ ਟਾਂਬ ਛੂਟਾ ਹੈ ਨਾ ਸ਼ੰਕ ਠਾਨ। ਨਾਲ ਇਹ ਗੱਲ ਆਖੀ ਵੀ ਸ਼ੰਕਾ ਨਹੀਂ ਕਰਨਾ। ਗੁਲਕਾ ਬਰੂਦ ਨਹਿ ਡਾਰੀਏ ਤੁਫੰਗ ਬੀਚ, ਇਸ ਸ਼ੰਕਾ ਨਹੀਂ ਕਰਨਾ। ਤੋੜਾ ਦੇਹੋ ਢਾਂਬ ਟਾਂਬ ਛੂਟ ਹੈ ਨਾ ਸ਼ੰਕ ਠਾਨ। ਭਾਵ ਕਿ ਜਿਹੜੀਆਂ ਬੰਦੂਕਾਂ ਨੇ, ਜੇ ਗੋਲਾ ਬਰੂਦ ਮੁੱਕ ਜਾਏ ਤਾਂ ਵੀ ਉਹਨੂੰ ਤੋੜਾ ਦੇਣਾ, ਪਲੀਤਾ ਧੁਖਾ ਦੇਣਾ। ਬਿਨਾਂ ਬਰੂਦ ਤੋਂ ਵੀ ਤੁਹਾਡੀਆਂ ਗੋਲੀਆਂ, ਤੁਹਾਡੀਆਂ ਬੰਦੂਕਾਂ, ਸਾਹਿਬਾਂ ਆਖਿਆ, ਆਪੇ ਗੁਰੂ ਦੀ ਕਿਰਪਾ ਦੇ ਨਾਲ ਚੱਲਣੀਆਂ ਹਨ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਰਨਾ ਜੀ। ਦੋਨੋਂ ਸੁਤ ਦਇਆ ਸਿੰਘ ਸੰਤ ਸਿੰਘ ਪਾਸ ਰਾਖੇ ਪ੍ਰਵੇਸ਼ੇ ਅਟਾਰੀ ਮਹਿ ਕਮਾਨ ਬਾਣ ਤਾਨ ਪਾਨ।
ਆਪਣੇ ਦੋਵੇਂ ਪੁੱਤਰ ਭਾਈ ਦਇਆ ਸਿੰਘ, ਭਾਈ ਸੰਤ ਸਿੰਘ ਜੀ, ਇਹਨਾਂ ਨੂੰ ਆਪਣੇ ਕੋਲ ਰੱਖ ਲਿਆ। ਅਟਾਰੀ ਦੇ ਵਿੱਚ ਸਤਿਗੁਰਾਂ ਉੱਚੀ ਮਮਟੀ ਤੇ ਸਾਹਿਬ ਪ੍ਰਵੇਸ਼ ਕਰਦੇ ਨੇ ਤੇ ਫਿਰ ਆਪਣਾ ਤੀਰ ਕਮਾਨ ਸੰਭਾਲਦੇ ਨੇ। ਅੱਠਾਂ ਅੱਠਾਂ ਦੇ ਜਥੇ ਬਣਾ ਕੇ ਆਪ ਸਾਰੀ ਸੈਨਾ ਨੂੰ ਪਹਿਲੋਂ ਤਰਤੀਬ ਦਿੱਤੀ ਹੈ। ਸਾਹਿਬਾਂ ਸਮੇਤ ਉਸ ਮਮਟੀ ਦੇ ਵਿੱਚ, ਜਿੱਥੋਂ ਇਤਿਹਾਸ ਕਹਿੰਦਾ ਸਤਿਗੁਰੂ ਤੀਰ ਛੱਡਦੇ ਸਨ, ਆਪਣੇ ਪੁੱਤਰਾਂ ਦੇ ਨਾਲ ਤੇ ਦੋ ਸਿੰਘ ਨਾਲ ਨੇ, ਭਾਈ ਦਇਆ ਸਿੰਘ ਤੇ ਭਾਈ ਸੰਤ ਸਿੰਘ। ਇਹਨਾਂ ਨੂੰ ਨਾਲ ਲੈ ਕੇ ਸਤਿਗੁਰੂ ਉੱਚੀ ਅਟਾਰੀ ਵਿੱਚ ਪੰਚ ਪ੍ਰਵਾਨ ਪੰਚ ਪ੍ਰਧਾਨ ਦੀ ਮਰਿਆਦਾ ਕਾਇਮ ਰੱਖਦੇ ਨੇ। ਪੰਜ ਨਾ, ਦੋ ਪੁੱਤਰ ਹੋ ਗਏ, ਦੋ ਸਿੰਘ ਤੇ ਪੰਜਵੇਂ ਆਪ। ਸਾਰਾ ਜੰਗ ਕਿਵੇਂ ਹੋਣਾ ਹੈ, ਪਹਿਲੋਂ ਅਟਾਰੀ ਤੇ ਤੱਕਦੇ ਨੇ, ਬੱਚਿਆਂ ਨੂੰ ਜਥਿਆਂ ਦੇ ਵਿੱਚ ਫਿਰ ਤੋਰਨਾ ਜਦੋਂ ਉਹ ਮੰਗ ਕਰਨਗੇ ਵੀ ਅਸੀਂ ਜਾਣਾ ਹੈ। ਕਿਉਂਕਿ ਸਿੱਖ ਕਹਿੰਦੇ ਨੇ ਤੁਸੀਂ ਨਹੀਂ ਅੱਗੇ ਹੋਣਾ, ਤੁਸੀਂ ਬੱਚਿਆਂ ਨੂੰ ਬਚਾਓ। ਇਹ ਨਹੀਂ ਵੀ ਉਦੋਂ ਹੀ ਆਖਿਆ ਜਦੋਂ ਉਹਨਾਂ ਕਿਹਾ ਵੀ ਮੈਂ ਚੱਲਿਆ ਜੰਗ 'ਚ, ਨਹੀਂ, ਪਹਿਲੋਂ ਤੋਂ ਸਿੱਖ ਕਹਿ ਰਹੇ ਨੇ ਵੀ ਦਾਤਾ ਜੀ ਤੁਸੀਂ ਧਿਆਨ ਰੱਖਣਾ ਆਪਣਾ, ਜਿਹੜੇ ਸਾਰੀ ਦੁਨੀਆ ਦਾ ਧਿਆਨ ਰੱਖਦੇ ਨੇ। ਸਿੱਖਾਂ ਦਾ ਸੁਨੇਹ ਇੰਨਾ ਸੀ ਵੀ ਸਤਿਗੁਰੂ ਤੁਸੀਂ ਇੱਥੋਂ ਬਚ ਕੇ ਨਿਕਲਣਾ, ਨਿਕਲਾਂਗੇ ਕਿਵੇਂ ਤੁਸੀਂ ਦੱਸਣਾ, ਸਾਨੂੰ ਸਮਝ ਨਹੀਂ ਆ ਰਹੀ, ਘੇਰਾ ਬੜਾ ਵੱਡਾ ਹੈ।
ਆਲਮ ਮ੍ਰਿਗੰਦ ਔਰ ਮਾਨ ਸਿੰਘ ਦੋਨੋਂ ਵੀਰ ਫਿਰੈ ਚਾਰੋਂ ਓਰ ਸੁਧ ਸਭ ਕੀ ਰਖਨ ਕੋ।
ਭਾਈ ਆਲਮ ਸਿੰਘ ਅਤੇ ਭਾਈ ਮਾਨ ਸਿੰਘ, ਇਹਨਾਂ ਦੋਨਾਂ ਯੋਧਿਆਂ ਦੀ ਡਿਊਟੀ ਲੱਗੀ ਵੀ ਤੁਸੀਂ ਆਲੇ ਦੁਆਲੇ ਘੁੰਮ ਕੇ ਗੜ੍ਹੀ ਦੇ ਵਿੱਚ ਜਿਹੜੇ ਜਥੇ ਬਣਾਏ ਨੇ ਉਹਨਾਂ ਸਾਰੇ ਸਿੰਘਾਂ ਨੂੰ ਭੇਜਣਾ, ਤੋਰਨਾ ਸਮੇਂ-ਸਮੇਂ ਤੇ, ਤੇ ਉਹਨਾਂ ਦਾ ਧਿਆਨ
ਰੱਖਣਾ ਹੈ। ਗੁਰੂ ਆਗੇ ਸੀਸ ਦੀਨ ਕੀਨੇ ਪ੍ਰਣ ਸਭ ਹੂੰ ਨੇ ਮਾਰੈਂਗੇ ਮਲੇਛਨ ਪ੍ਰਹਾਰੈ ਅਜੁਦਨ ਕੋ। ਸਤਿਗੁਰਾਂ ਦੇ ਸਾਹਮਣੇ ਸੀਸ ਝੁਕਾ ਕੇ ਸਾਰੇ ਸਿੱਖਾਂ ਨੇ ਆਖਿਆ, ਦਾਤਾ ਸਾਡੀ ਗਲਤੀ ਨੂੰ ਮਾਫ ਕਰ ਦਿਓ, ਜਿਹੜਾ ਅਸੀਂ ਛੱਡ ਕੇ ਆਏ ਹਾਂ ਕਿਲ੍ਹੇ ਨੂੰ, ਤੁਹਾਨੂੰ ਕਹਿ ਕੇ ਕਿਲ੍ਹਾ ਛੁਡਵਾਇਆ, ਇਸ ਕਰਕੇ ਦਇਆ ਕਰਿਓ। ਹੁਣ ਅਸੀਂ ਮਾਰਾਂਗੇ ਮਰਾਂਗੇ, ਵਾਪਸ ਨਹੀਂ ਆਉਂਦੇ, ਪਰ ਉੱਥੇ ਸਾਨੂੰ ਸੱਤਾ ਦਿਓ, ਤਾਕਤ ਦਿਓ। ਸਾਹਿਬਾਂ ਦਾ ਆਸ਼ੀਰਵਾਦ ਸਿੱਖ ਲੈਂਦੇ ਹਨ। ਨੇਰੇ ਆਰੇ ਅੰਨ ਲੀਨੋ ਜੇਤਕ ਸੋ ਹਾਥ ਆਇਓ ਖਾਇਓ ਮਨ ਭਾਇਓ ਸਵਾ ਦਾਨ ਕੀਨ ਤਨ ਕੋ। ਇੱਥੇ ਵੀ ਖਾਣਾ ਪੀਣਾ ਇੰਨਾ ਨਹੀਂ, ਥੋੜ੍ਹਾ ਬਹੁਤਾ ਇਤਿਹਾਸਕਾਰ ਕਹਿੰਦੇ ਨੇ ਮਿਲਿਆ, ਜਿੰਨਾ ਕੁ ਮਿਲਿਆ ਖਾ ਕੇ ਆਪਣੇ ਸਰੀਰ ਨੂੰ ਸਾਵਧਾਨ ਕੀਤਾ ਹੈ। ਵੀਰ ਰਸ ਰਾਤੇ ਸ਼੍ਰੀ ਗੋਬਿੰਦ ਸਿੰਘ ਰਾਤੇ ਨੈਣ ਰਾਤੋ ਮੁਖ ਰੋਸ ਮੈਂ ਬਿਲੋਕੈ ਸ਼ਤਰਗਨ ਕੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀਰ ਰਸ ਦੇ ਨਾਲ ਰਤੇ ਨੇ, ਨੈਣ ਬਿਲਕੁਲ ਲਾਲ ਨੇ, ਸੂਹੇ ਰਤ ਵਰਗੇ, ਚਿਹਰੇ ਤੇ ਹੈਰਾਨੀ ਹੈ। ਰਾਤੋ ਮੁਖ ਰੋਸ ਮੈਂ ਗੁੱਸੇ ਵਿੱਚ ਹਨ, ਰੋਸ ਹੈ ਸਮੇਂ ਦੇ ਹਾਕਮ ਪ੍ਰਤੀ ਵੀ ਇਹਨੇ ਧੋਖਾ ਕੀਤਾ ਹੈ। ਬਲੋਕੈ ਸ਼ਤਰਗਨ ਕੋ, ਬਹੁਤ ਸਾਰੇ ਦੁਸ਼ਮਣਾਂ ਨੂੰ ਸਤਿਗੁਰੂ ਦੂਰੋਂ ਨਿਗਾਹ ਮਾਰ ਕੇ ਤੱਕਦੇ ਨੇ ਵੀ ਹੁਣ ਤੁਹਾਡੀ ਵਾਰੀ ਹੈ, ਜੋ ਤੁਸੀਂ ਕਰਨਾ ਸੀ ਕਰ ਲਿਆ, ਹੁਣ ਅਸੀਂ ਦੱਸਾਂਗੇ ਵੀ ਤੁਸੀਂ ਆਪਣੇ ਆਪ ਨੂੰ ਕਿਵੇਂ ਬਚਾਉਂਦੇ ਹੋ। ਇੱਕ ਇੱਕ ਤੀਰ ਦੇ ਨਾਲ ਹਜ਼ਾਰਾਂ ਦੁਸ਼ਮਣ ਮਾਰੇ ਸੀ ਜੀ, ਹਜ਼ਾਰਾਂ, ਕਈਆਂ ਦੀਆਂ ਛਾਤੀਆਂ ਵਿੰਨ ਕੇ ਉਹ ਤੀਰ ਸ਼ਰਰ ਸ਼ਰਰ ਕਰਦਾ ਸਮੇਂ ਦੇ ਹਾਕਮਾਂ ਨੂੰ ਸਦਾ ਦੀ ਨੀਂਦ ਸੁਆ ਕੇ ਦੁਸ਼ਮਣ ਦੇ ਸਿਪਾਹੀਆਂ ਨੂੰ ਉਹ ਫਿਰ ਅੱਗੇ ਜਾ ਕੇ ਧਰਤੀ 'ਚ ਧੱਸ ਜਾਂਦਾ, ਬਸ ਨਹੀਂ ਕਰਦਾ। ਉਦੋਂ ਰੁਕਦਾ ਜਦੋਂ ਧਰਤੀ 'ਚ ਗੱਡਿਆ ਜਾਂਦਾ। ਹੈਰਾਨ ਹੁੰਦੇ ਨੇ ਵੈਰੀ ਵੀ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਨੂੰ। ਤੇ ਤੀਰ ਦੀ ਨੋਕ ਦੇ ਨਾਲ ਸੋਨਾ ਲਾ ਕੇ ਚਲਾਉਂਦੇ ਨੇ ਜੀ ਕਿ ਤੁਸੀਂ ਆਪਣੇ ਸੰਸਕਾਰ ਸਾਡੀ ਮਾਇਆ ਨਾਲ ਕਰਿਓ, ਜੇ ਵੱਜੇ ਫੱਟੜ ਹੋ ਜੇ ਤੇ ਇਲਾਜ ਕਰਾ ਲਿਓ। ਇਸ ਤਰ੍ਹਾਂ ਸਿੱਖਾਂ ਨੇ ਸੁਚੇਤ ਹੋ ਕੇ ਜਦੋਂ ਮੈਦਾਨੇ ਜੰਗ ਨੂੰ ਸੰਭਾਲਿਆ ਹੈ, ਆਪਣੇ ਆਪਣੇ ਮੋਰਚੇ ਸੰਭਾਲੇ ਨੇ। ਸਤਿਗੁਰੂ ਮਮਟੀ ਉੱਚੀ ਵਿੱਚ ਬੈਠੇ ਨੇ, ਸਾਰੇ ਵੈਰੀਆਂ ਨੂੰ ਤੱਕ ਰਹੇ ਹਨ। ਆਹਨ ਮਨਿੰਦ ਬ੍ਰਿੰਦ ਹੋਏ ਆਏ ਦਲ 10 ਲੱਖ ਆਇਓ ਨਇਓ ਪੂਰਬ ਸੋ ਢੂਕ ਕੈ। ਆਹਨ, ਆਹਨ ਕਹਿੰਦੇ ਹਨ ਵੀ ਜਿਹੜੀ ਇਹ ਮੱਕੜੀ ਹੈ, ਮੱਕੜੀ ਦਾ ਜਾਲਾ, ਮੱਕੜੀ ਦੇ ਜਾਲੇ ਦੀ ਨਿਆਈਂ ਆਲੇ ਦੁਆਲੇ ਸਾਰੀ ਸੈਨਾ ਸੈਨਾ। 10 ਲੱਖ ਇਹਨਾਂ ਵੀ ਜ਼ਿਕਰ ਕੀਤਾ ਵੀ ਦਿੱਲੀ ਤੋਂ ਆਇਆ, ਆਇਓ 10 ਲੱਖ ਨਇਓ, ਨਵਾਂ ਜਿਹੜਾ 10 ਲੱਖ ਆਇਆ। ਪੂਰਬ ਸੋ ਢੁਕੇ ਹੈ, ਜਿਹੜੇ ਪਹਿਲੇ ਸਨ ਸਤਿਗੁਰਾਂ ਨਾਲ ਲੜ ਰਹੇ, ਉਹ ਸਾਰੇ ਇੱਥੇ ਆਣ ਕੇ ਢੁਕੇ ਨੇ। ਭਾਵ ਕਿ ਸਾਰੀ ਸੈਨਾ ਫਤਿਹਗੜ੍ਹ ਸਾਹਿਬ, ਸਰਹੰਦ ਤੋਂ ਪੰਜਾਬ ਦੇ ਵਿੱਚ ਜਿੰਨੇ ਪਹਾੜੀ ਰਾਜੇ ਨੇ, ਇਹਨਾਂ ਸਾਰਿਆਂ ਨੇ ਸਤਿਗੁਰਾਂ ਨੂੰ ਫੜਨ ਵਾਸਤੇ ਆਪਣੇ ਯਤਨ ਆਰੰਭ ਕੀਤੇ ਹਨ। ਲੋਕ ਗ੍ਰਾਮ ਉਤਪਾਤ ਕੋ ਭਾਜੇ, ਲੋਕ ਗ੍ਰਾਮ ਉਤਪਾਤ ਕੋ ਬਡੋ ਬਲੋਕ ਸ਼ੋਰ ਸ਼ੋਰ ਤੂਰਨ ਸਦਨ ਕਿਤ ਲੁਕੈ ਹੈ। ਲੋਕਾਂ ਨੇ ਆਪਣੇ ਘਰ ਛੱਡ ਦਿੱਤੇ, ਦੂਰ ਜਾ ਕੇ ਦੁਰਾਡੇ ਆਪਣੇ ਰਿਸ਼ਤੇਦਾਰਾਂ ਵਿੱਚ ਲੁਕ ਜਾਂਦੇ ਨੇ ਵੀ ਇੱਥੇ ਅਸੀਂ ਵੀ ਮਾਰੇ ਜਾਵਾਂਗੇ। ਕੇਉ ਅਗਵਾਨੀ ਹੋਏ ਜਾਏ ਕੇ ਮਲੇਛ ਮਿਲੈ ਕਾਰਨ ਬਤਾਵਨ ਕੇ ਮਾਰੇ ਉੱਚੇ ਲੁਕੇ ਹੈ। ਕਈਆਂ ਨੂੰ ਜਾ ਕੇ ਸਮੇਂ ਦੇ ਹਾਕਮ ਦੇ ਸਿਪਾਹੀ ਦੱਸਦੇ ਨੇ ਉੱਚੀ ਆਵਾਜ਼ ਮਾਰ ਕੇ, ਜਾਂ ਸੱਦਦੇ ਨੇ ਕਈ ਸਿਪਾਹੀ ਵੀ ਆਵਾਜ਼ ਦੇ ਕੇ ਪੁੱਛਦੇ ਨੇ ਵੀ ਕਿਉਂ ਜਾ ਰਹੇ ਹੋ, ਕਿਉਂ ਭੱਜ ਰਹੇ ਹੋ, ਕੀ ਹੋ ਗਿਆ, ਇਹ ਸੈਨਾ ਇੰਨੀ ਕਿਉਂ, ਜਿਨ੍ਹਾਂ ਨੂੰ ਨਹੀਂ ਸੀ ਪਤਾ। ਚਾਰੋਂ ਓਰ ਹੇਲ ਘਾਲ ਆਏ ਜਿਸ ਕਾਲ ਟਿਗ ਮਾਰੋ ਮਾਰੋ ਲੇਹੁ ਗਹਿ ਸੂਰ ਕੂਕ ਕੂਕੇ ਹੈ। ਚਾਰੇ ਪਾਸੇ ਸੈਨਾ ਹੀ ਸੈਨਾ ਹੈ ਤੇ ਉੱਚੀ ਆਵਾਜ਼ ਆਉਂਦੀ, ਫੜ ਲਓ ਸੂਰਮੇ ਝੂਠੀ, ਉੱਚੀ ਉੱਚੀ ਕੂਕ ਕੇ ਕਿਧਰੇ ਮਾਰ ਦਿਓ, ਨਹੀਂ ਛੱਡਣਾ, ਇਸ ਤਰ੍ਹਾਂ ਰੌਲਾ ਪਾ ਰਹੇ ਹਨ। ਇਸ ਪ੍ਰਕਾਰ ਜਬ ਨੇਰ ਭਾ ਤੇਰੇ ਗ੍ਰਾਮ ਮਹਿ ਆਏ, ਅੰਤਰ ਤੇ ਤਬ ਸੂਰਮੇ ਗੋਰੀ ਸਰ ਬਰਖਾਏ।
ਇਸ ਤਰ੍ਹਾਂ ਇਤਿਹਾਸਕਾਰ ਕਹਿੰਦਾ, ਜਦੋਂ ਹਨੇਰਾ ਹੋਣ ਵਾਲਾ, ਸਤਿਗੁਰਾਂ ਨੇ ਸਾਰੀ ਸੈਨਾ ਨੂੰ ਤਰਤੀਬ ਦਿੱਤੀ ਇਹਨਾਂ ਨੂੰ ਡਰਾਉਣ ਵਾਸਤੇ। ਸਤਿਗੁਰਾਂ ਦੇ ਸੂਰਮਿਆਂ ਨੇ ਅੰਦਰੋਂ ਕੁਝ ਗੋਲੀਆਂ ਦੀ ਵਰਖਾ ਕੀਤੀ। ਜਦੋਂ ਇਹ ਮੋਰਚੇ ਸੰਭਾਲ ਕੇ ਆਰੰਭਤਾ ਕਰਦੇ ਨੇ, ਦਿਨ ਦੇ ਚੜ੍ਹਾਅ ਨਾਲ ਚਮਕੌਰ ਦਾ ਜੰਗ ਕਿਵੇਂ ਆਰੰਭ ਹੋਇਆ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।